ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ 12 ਵੱਜ ਗਏ ਆ ਤੇ ਇੱਧਰ ਦੇਖੋ ਗੁਰਸ਼ਾਨ ਵੀਰ ਹਲੇ ਨਹਾਤਾ ਨਹੀਂ ਸਾਡਾ ਹੈਗਾ।
ਨਹਾਉਂਗੇ ਆਪਾਂ ਬਾਅਦ ਚ।
ਇਹ ਨਹਾਉਣਗੇ ਕਿ ਬੱਚੇ ਦੋਵੇਂ ਖੇਡ ਰਹੇ ਨਾ, ਆਪਣਾ ਦਿਲਜੋਤ ਤੇ ਗੁਰਸ਼ਾਨ, ਇਹ ਦੋਨੇ ਖੇਡ 'ਚ ਮਸਤ ਨੇ। ਤੇ ਸਾਡੀ ਛੋਟੀ ਟੀਮ ਦੇਖੋ ਤਿਆਰ ਹੋ ਕੇ ਆ ਗਈ ਹੈ ਨਾ ਆ ਕੇ। ਬਸ ਇਹ ਆ ਕੇ ਗੁਰਸ਼ਾਨ ਦੇ ਅੱਗੇ ਬਹਿ ਜਾਂਦਾ ਹੈ ਵੀ ਮੇਰੇ ਵਾਲ ਸੈੱਟ ਕਰ ਦਿਓ, ਬਾਕੀ ਗੱਲਾਂ ਬਾਅਦ ਚ ਪਹਿਲਾਂ ਸਾਰੀਆਂ ਨਾ।
ਹੂੰ।
ਐ ਗੁਰਬਾਜ, ਕੱਲ ਕਿਹਨਾਂ ਨਹਾਤਾ ਫਿਰ ਤੂੰ? ਇਹਦਾ ਮਿੱਤਰੋ ਅੱਜ ਫੇਰ ਤਿਆਰ ਹੈ, ਕਹਿੰਦਾ ਮੈਨੂੰ ਨਹਾ ਕੇ ਲੈ ਕੇ ਆਓ। ਅੱਜ ਫੇਰ ਜਾਣਾ ਹੁਣ ਵਾਸਤੇ ਜਾਣਾ ਹੈ?
ਹਾਂਜੀ। ਹਾਂਜੀ।
ਹਾਂਜੀ ਹਾਂਜੀ। ਕੀ ਕਰਦਾ?
ਮਾਲਿਸ਼।
ਤੇ ਤੁਸੀਂ ਇੱਧਰ ਉਸਤਾਦ ਜੀ ਪਰਮਾਨ ਜੀ ਉਠੋ ਉਠੋ।
ਥੱਲੇ ਨੂੰ।
ਤੇਰੀ ਮੰਮਾ ਕਹਿੰਦੀ ਦਿਲਜੋਤ ਨੂੰ ਪਤਾ ਕਰਕੇ ਭੇਜਣਾ ਹੈ। ਚਲੋ ਮਾਰੋ ਡੰਡ, ਮਾਰੋ ਥੱਲੇ ਉਤਰ ਕੇ। ਚਲੋ 1 2 3 ਕਰੋ, 1 2 3। ਹਾਂ ਚਲੋ 1 2 3।
ਬਾਅਦ ਚ ਕਰਨਗੇ।
ਮੁੰਡੇ ਕੋਲ ਪਾਣੀ ਲਾਓ ਬਈ, ਥੱਕ ਗਿਆ ਮੁੰਡਾ। ਹਲੇ ਸਾਡੀ ਭਿੰਡੀ ਕਿਹੜੀ ਹੈ ਨਾ ਬਈ।
ਪੱਤ।
ਬਸ।
ਉਹ ਬਚ ਕਰ ਬਈ, ਤੂੰ ਕਿਆ ਫੁੱਲ ਜਿਹਾ ਬਣਾਤਾ ਮੂਰੇ।
ਕਹਿੰਦਾ ਵਾਲ ਖੜੇ ਕਰ ਦੇ, ਮੈਂ ਕਿਹਾ ਓਕੇ। ਲੈ।
ਤੈਂ ਤਾਂ ਨਖੀਲਾ ਬਣਾਤਾ, ਨਖੀਲਾ ਇਹ ਬਲਕਾਰ ਨਖੀਲਾ ਬਣਾਤਾ ਓਏ।
ਕੀ ਹੋ ਰਾਜਾ?
ਬਲਕਾਰ ਨਖੀਲਾ ਬਣਾਤਾ। ਆਈ ਨਾ ਦਿਖਾਈ ਤਾਂ।
ਸ਼ੀਸ਼ੇ।
ਰੁਕੋ।
ਰੁਕੋ ਜਰਾ, ਬਣ ਗਈ ਗੱਲ। ਖੁਸ਼ ਹਾਂ, ਤੁਹਾਡਾ ਕੰਮ ਕਾਰ ਕਿੰਨਾ ਕਰ ਗਿਆ ਬਈ?
ਕੰਮ ਕਾਰ ਪੂਰਾ ਫਿਨਿਸ਼ ਹੈ ਜੀ, ਬਸ ਹੁਣ ਰੋਟੀ ਦੀ ਤਿਆਰੀ ਹੈ ਜੀ, ਰੋਟੀ ਖਾਵਾਂਗੇ ਜੀ ਹੁਣ।
ਠੀਕ ਹੈ।
ਇਹ ਦੋ ਅਜੇ ਮੰਨੇ ਨਹੀਂ ਵੀ ਅਸੀਂ ਹੋਰ ਖੇਡਣਾ ਜੀ।
ਇਹ ਸਵੇਰੇ ਮੇਰੇ ਤੋਂ ਸਵਖਤੇ ਉੱਠ ਗਿਆ, ਸਾਜਰੇ ਉੱਠਦੀ ਸਾਰੇ। ਇਹ ਮਿੱਤਰੋ ਦੋਨੇ ਜਾਣੇ ਸਵੇਰੇ ਸਾਜਰੇ ਉੱਠਦੀ ਸਾਰੇ ਇਹਨਾਂ ਦੇ ਕੰਮ ਕਾਰ ਨਹੀਂ ਮੁੱਕਦੇ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ। ਪਤਾ ਨਹੀਂ ਕਿਹੜੀਆਂ ਗੱਲਾਂ ਹੈ ਜਿਹੜੀਆਂ ਸਾਰੀ ਰਾਤ ਨੂੰ ਮੁੱਕਦੀਆਂ ਨੇ 11-12 ਵਜੇ ਤੱਕ, ਤੇ ਦਿਨ ਚੜ੍ਹਦੇ ਤੜਕੇ ਸਵੇਰੇ ਫੇਰ ਕੁੜ-ਕੁੜ ਕਰਨ ਵਾਸਤੇ।
ਹੂੰ।
ਵਾਲੀ ਰਾਤ ਨੂੰ ਪੂਰੇ ਤੇ
ਇੰਨੀਆਂ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ?
ਹੂੰ, ਕਿਆ?
ਆਪਾਂ ਰਾਤ ਨੂੰ ਪੂਰੇ ਤੇ ਰਿਪੋਰਟ ਰੱਖਦਾ।
ਉਹ ਤਾਂ ਠੀਕ ਹੈ, ਦੇਖ ਲਿਓ। ਤੂੰ ਇਹਦੇ ਨਾਲ ਪੈਣਾ ਹੋਣਾ ਹੈ। ਇਹ ਰਾਤ ਨੂੰ ਗੱਲਾਂ ਕਿਹੜੀਆਂ ਕਰਦੇ ਇੰਨੀਆਂ?
ਕਰਦੇ ਆ ਅਭੀ ਆਪਾਂ ਬਿੱਲੂ ਕੁੜੀ ਦਿਖਾਈ ਕਰਦੇ ਆ ਤੋਲੇ।
ਕੀ ਕਰੀ ਜਾਂਦੇ ਆ?
ਕੁੜੀ ਦਿਖਾਈ ਕਰਦੇ ਆ ਤੋਲੇ।
ਕੀ ਦਿਖਾਈ ਜਾਂਦੇ?
ਪਤਾ ਨਹੀਂ ਕੀ ਕਹਿਣਾ।
ਕੁੜੀ ਕੁੜੀ ਦਿਖਾਈ ਕਰਦੇ ਆ ਤੋਲੇ।
ਕੁੜੀ ਦਿਖਾਈ ਜਾਂਦੇ? ਕੁੜੀ ਕਿਹੜੀ ਕੁੜੀ
ਹਾਂ। ਆ ਆ।
ਇਹ ਦੇਖੀ ਜਾਂਦਾ, ਇਹ ਫਿਰ ਕਰ ਦਿੰਦਾ, ਇਹ ਖਿੱਚ ਦਿੰਦਾ।
ਫਿਰ ਉਹ ਪੈਸੇ ਕੋੜਾ
ਉਹ ਜਾਣ ਕੇ
ਹੈ?
ਕਰਦੇ ਆ।
ਉਹ ਜਾਣ ਕੇ ਨਾ ਜਦ ਇਹਨਾਂ ਨੂੰ ਖਿਜਾਉਣਾ ਹੁੰਦਾ, ਉਹਨੂੰ ਕੁੜੀ ਜੀ ਦੀ ਫੋਟੋ ਇੱਕ ਉਹਦੇ ਮੂਹਰੇ ਐਂ ਕਰ ਦੇਣੇ, ਉਹ ਜਦ ਐਂ ਕਰਦਾ ਨਾਲੇ ਖਿੱਚ ਜਾਂਦਾ ਹੈ।
ਹੈ ਤੂੰ ਦੇਖਦਾ ਨਹੀਂ ਕੁੜੀ ਫੋਟੋ ਗੁਰਬਾਜ
ਉਹ ਦੇਖਦਾ ਨਹੀਂ, ਉਹਨੂੰ ਖਿਜਾਈ ਜਾਂਦੇ ਆ ਦੋਵੇਂ ਜਣੇ।
ਸੰਗੀ ਹੁਣ ਆਪਣੀ ਪੈਂਥਰੀ ਕਿੱਥੇ ਆ? ਉਹਦੀ ਆੜੀ ਪੈ ਗਈ ਨਹੀਂ ਪਈ ਹਲੇ ਨਾ?
ਪੈਂਥਰੀ ਅੰਦਰ ਪੈ ਗਿਆ ਜੀ, ਸੌਂ ਗਿਆ ਪੈਂਥਰੀ।
ਸੌ ਗਿਆ। ਸਾਡੀ ਪੈਂਥਰੀ ਵੀ ਨਾ ਵਿਚਾਰੀ ਕੀ ਕਰੇ, ਦਿਨ ਦਿਨ ਤਾਂ ਉਹਦਾ ਸੌਣ ਦਾ ਸਮਾਂ ਹੁੰਦਾ ਹੈ, ਇਹ ਸੌਣ ਨਾ ਗੁਰਬਾਜ ਸੌਣ ਦਾ ਨਾ ਇਹ ਸੌਂਦਾ, ਉਹ ਨਾ ਡਰਦੇ ਵੀ ਬਾਅਦ ਖੜਕਾ ਖੜਕਾ ਹੋਈ ਜਾਂਦਾ, ਰਾਤ ਨੂੰ ਫਿਰ ਸੌਂਦਾ। ਤੇ ਹੁਣ ਉਹਨੂੰ ਮੌਕਾ ਮਿਲ ਗਿਆ ਤੇ ਉਹ ਜਾ ਕੇ ਘੂਕ ਜਾ ਕੇ ਅੰਦਰ ਸੌਂ ਗਿਆ ਵੜ ਕੇ ਆਪਣਾ ਉਹ।
ਤੇ ਬਾਕੀ ਆਪਾਂ ਚੱਲਦੇ ਮਿੱਤਰੋ ਸਮਾਨ ਜਾ ਕੇ ਲੈ ਕੇ ਆਉਣਾ। ਤੁਸੀਂ ਆਪਣਾ ਘਰ ਘਰ ਅੱਜ ਖਾਣ ਨੂੰ ਕੀ ਬਣਾਉਣਾ?
ਖਾਣ ਨੂੰ ਮਿਕਸ ਦਾਲ ਬਣਾਈਏ।
ਲਓ ਵੀ ਮਿੱਤਰੋ, ਅੱਜ ਆਪਣੇ ਘਰੇ ਮਿਕਸ ਦਾਲ ਬਣਨੀ ਆ ਤੇ ਆਪਾਂ ਚੱਲਦੇ ਆ ਸਮਾਨ ਲੈ ਕੇ। ਜਿਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਇਟਲੀ ਦੇ ਵਿੱਚ ਛੁੱਟੀਆਂ ਦਾ ਮਾਹੌਲ ਹੈ। ਬੱਚੇ ਛੁੱਟੀਆਂ ਕੱਟਣ ਵਾਸਤੇ ਐਵੇਂ, ਕੋਈ ਨਾਨਕੇ ਗਿਆ ਵਾ, ਕੋਈ ਨਾਨਕੇ ਤੋਂ ਆਇਆ ਵਾ, ਕੋਈ ਕਿੱਦਾਂ ਕਿੱਦਾਂ, ਸਾਰੇ ਛੁੱਟੀਆਂ ਤੇ ਗਏ ਵਾ। ਕੋਈ ਇਟਲੀ ਤੋਂ ਬਾਹਰ ਗਿਆ ਵਾ, ਕੋਈ ਇਟਲੀ ਤੋਂ ਕੋਈ ਰੋਮ ਆਇਆ ਵਾ, ਕੋਈ ਰੋਮ ਤੋਂ ਗਿਆ ਵਾ। ਸਾਰਾ ਕੁਝ ਇਦਾਂ ਹੀ ਚੱਲਦਾ। ਹੁਣ ਅਗਸਤ ਦਾ ਮਹੀਨਾ ਛੁੱਟੀਆਂ ਦਾ ਹੀ ਰਹਿਣਾ ਹੈ ਸਾਡੀ ਇਟਲੀ ਦੇ ਵਿੱਚ ਤਾਂ। ਬਾਕੀ ਪੂਰੇ ਸਾਰੇ ਵਰਲਡ ਦੇ ਵਿੱਚ ਇਦਾਂ ਹੀ ਛੁੱਟੀਆਂ ਦਾ ਸਿਸਟਮ ਹੁੰਦਾ, ਜਿਹੜਾ ਯੂਰਪ ਕੰਟਰੀਆਂ ਹੁੰਦੀਆਂ। ਤੇ ਇਹਦੇ ਵੀ ਸਾਡੇ ਕੰਮਾਂ ਕਾਰਾਂ ਵਾਲਿਆਂ ਨੂੰ ਥੋੜ੍ਹੀ ਦਿੱਕਤ ਆ ਜਾਂਦੀ ਹੈ, ਸਮਾਨ ਇਕੱਠਾ ਕਰਨਾ ਹੁੰਦਾ ਸਾਰੀ ਸੈਟਅਪ ਕਰਕੇ ਵੀ ਸ਼ੌਪ ਆਪਾਂ ਨੇ ਵੀ 2-3 ਦਿਨ ਬੰਦ ਕਰਨੀ ਆ ਤੇ ਲੋਕਾਂ ਹੋਰਾਂ ਨੇ ਵੀ ਕਈ ਦਿਨ ਬੰਦ ਕਰਨੀ ਆ। ਤੇ ਇਸ ਕਰਕੇ ਸਮਾਨ ਜਿਹੜਾ ਲਿਆਉਣਾ ਹੁੰਦਾ ਆਪਾਂ ਨਾ ਥੋੜ੍ਹੀ ਸੈਟਿੰਗ ਕਰਨੀ ਹੁੰਦੀ ਆ ਵੀ ਸਮਾਨ ਅਗਲੇ ਪੁੱਛਣਾ ਤੁਸੀਂ ਦੁਕਾਨ ਕਦੋਂ ਬੰਦ ਕਰਨੀ ਆ, ਜਿੱਦਾਂ ਮੋਜ਼ਰੇਲਾ ਕਦੋਂ ਉਹਨੇ ਦੁਕਾਨ ਕਦੋਂ ਬੰਦ ਕਰਨੀ ਆ, ਉਹ ਤੋਂ ਇਕੱਠਾ ਲੈ ਕੇ ਰੱਖਣਾ, ਕਰਤੋਨ ਕਦੋਂ ਲੈ ਕੇ ਆਉਣੇ ਆ ਤੇ ਬੀਰਾਂ ਦੁਕਾਨ ਕਦੋਂ ਬੰਦ ਹੋਣੀ ਆ, ਸਾਰਾ ਸਮਾਨ ਆਪਾਂ ਸਟੋਕ ਆਪਣਾ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਆ ਆਪਾਂ। ਤੇ ਆਪਾਂ ਹੁਣ ਜਾਣਾ ਲੈਣ ਵਾਸਤੇ ਕਰਤੋਨ ਆਪਣੇ, ਕਿਉਂਕਿ ਤਿਸਿਆਨੋ ਬਾਈ ਨੇ ਵੀ ਆਪਣੀ ਸ਼ੌਪ ਬੰਦ ਕਰਨੀ ਆ, ਜਿੱਦਾਂ ਹੋਰ ਸਾਰੇ ਕਰਦੇ ਆ। ਤੇ ਆਪਾਂ ਜਾ ਕਰਤੋਨ ਜਾ ਕੇ ਲੈ ਕੇ ਆਉਂਦੇ ਆ ਤੇ ਬੱਚਿਆਂ ਦਾ ਮਾਹੌਲ ਐਦਾਂ ਹੀ ਚੱਲਦਾ ਰਹਿਣਾ ਹੈ ਤੇ ਤੁਸੀਂ ਵਲੌਗ ਦੇ ਵਿੱਚ ਐਦਾਂ ਹੀ ਜੁੜੇ ਰਹਿਣਾ ਹੈ। ਅੱਜ ਤੁਹਾਨੂੰ ਗੁਰਬਾਜ ਨਾ ਇੱਕ ਚੀਜ਼ ਕਹਿ ਕੇ ਸੁਣਾਊਗਾ, ਠੀਕ ਹੈ ਮਿੱਤਰੋ? ਲੈ ਵੀ ਧਿਆਨ ਨਾਲ ਸੁਣਿਓ, ਗੁਰਬਾਜ ਤੁਹਾਨੂੰ ਇੱਕ ਛੋਟਾ ਜਿਹਾ ਗਾਣਾ ਸੁਣਾਉਣ ਲੱਗਿਆ ਹੈ, ਜਿਹੜਾ ਬਹੁਤ ਵੱਡੇ ਸਿੰਗਰ ਦਾ ਗਾਣਾ ਹੈ। ਤੇ ਲੈ ਵੀ ਗੁਰਬਾਜ ਸਿਆਂ, ਹੋ ਜਾ ਸ਼ੁਰੂ, ਸਿੱਧੂ ਮੂਸੇਵਾਲੇ ਦਾ ਸੁਣਾ ਦੇ Song। ਆ ਜਾ, ਸੁਣਾ ਦੇ, ਸੁਣਾ ਦੇ, ਸੁਣਾ ਸੁਣਾ ਦੇ, ਲੈ ਵੀ ਸੁਣਾ ਦੇ, ਸੁਣਾ ਦੇ, ਸੁਣਾ ਦੇ। ਸੰਗਤ ਨਹੀਂ ਹੁੰਦੇ ਕਲਾਕਾਰ ਕਿਸੇ ਸੰਗਤ ਨੇ ਕਦੇ, ਮੈਂ ਸੰਗਤ ਹੈ ਕਦੇ? ਸੁਣਾ ਦੇ ਫਿਰ,
ਉਹ ਮੈਨੂੰ ਨਹੀਂ ਚਲਾਉਣਾ ਆਉਂਦਾ।
ਸੁਣਾ ਦੇ, ਸੁਣਾ ਦੇ।
ਚਲਾਉਣਾ ਨਹੀਂ ਆਉਂਦਾ।
ਕਹਿ ਡਾਕੂਆਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ।
ਚਲਾਉਣਾ ਨਹੀਂ ਆਉਂਦਾ।
ਉਹ ਸੁਣਾ ਦੂੰਗਾ ਇਹ ਮੈਂ ਹੱਕ ਦੀ ਕਮਾਈ ਵਿੱਚ ਕੇ ਕਰਦਾ।
ਹਾਂ, ਕੱਢ ਦੇ,
ਉਹ ਨਹੀਂ ਚਲਾਉਣਾ ਆਉਂਦਾ।
ਸੁਣਾ ਦੇ, ਸੁਣਾ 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 ਦੇ ਇੱਕ।
ਉਹ ਨਹੀਂ ਚਲਾਉਣਾ ਆਉਂਦਾ।
ਸੁਣਾਉਣਾ ਨਹੀਂਗਾ? ਲੈ ਵੀ ਸੰਗੇ ਗੁਰਬਾਜ ਸੰਗ ਹੈ, ਇਹ ਕਲਾਕਾਰ ਸੰਗ ਹੈ ਸਾਡਾ।
ਅੱਜ ਸ਼ਾਮ ਤੱਕ ਸੁਣਾ ਦੂੰਗਾ।
ਤੇ ਸ਼ਾਮ ਤੋਂ ਹੁਣ ਗੁਰਬਾਜ, ਹੁਣ ਬਾਰੀ ਹੈ ਦਿਲਜੋਤ ਦੀ, ਸੁਣਾ ਦਿਲਜੋਤ, ਸੁਣਾ ਦੇ, ਤੂੰ ਰੈਪ ਸੁਣਾ ਦੇ।
ਮੈਂ ਵੀ ਸੰਗਦਾ ਨਹੀਂ, ਮੈਂ ਵੀ ਸੰਗ।
ਬਾਜਵੀ ਉਹਦੇ ਦੂਏ ਵਾਲਾ, ਬਾਦਸ਼ਾਹ ਵਾਲਾ ਹੈ ਆਉਂਦਾ ਨਹੀਂ?
ਮੈਨੂੰ ਨਹੀਂ ਆਉਂਦਾ। ਆਉਂਦਾ ਨਹੀਂ, ਨਹੀਂ ਆਉਂਦਾ।
ਕੋਈ ਦੋ ਬੋਲ ਹੋ ਜਾਣਾ,
ਆਉਂਦਾ ਜੀ, ਕੋਈ ਵੀ ਨਹੀਂ ਆਉਂਦਾ।
ਕੋਈ ਆਉਂਦਾ।
ਹੈਲੋ।
ਕਿਹਨੇ ਫੋਨ ਲਾ ਰਹੇ?
ਹੈਲੋ।
ਕਿਹਨੇ ਫੋਨ ਲਾ ਰਹੇ?
ਕਿੱਧਰ ਨੂੰ ਵੀ ਕਰਾਬਾ ਕਰਾਬ ਕਰਾਬਾ ਬੋਟ।
ਤੇ ਮੰਮਾ ਨਾਲ ਗੱਲ ਕਰ ਲਈ ਆਪਣੀ? ਮੰਮਾ ਕਹਿੰਦੀ, ਮੈਂ ਕਹਿੰਦਾ ਮੰਮਾ ਨਾਲ ਗੱਲ ਕਰ ਲਈ ਆਪਣੀ ਗੱਲ?
ਕੱਲੀ।
ਮੰਮਾ ਕਹਿੰਦਾ ਜਿੱਦਣ ਕਹਿੰਦੀ ਗੁਰਬਾਜ ਆ, ਕਹਿੰਦੀ ਮੈਨੂੰ ਫੋਨ ਨਹੀਂ ਕਰਦਾ ਕਹਿੰਦੀ। ਮੈਂ ਕਿਹਾ ਉਹਦਾ ਜੀ ਬਹੁਤ ਲੱਗਿਆ, ਉਹਨੇ ਜਾਣਾ ਹੀ ਇੱਥੇ ਤਾਂ
ਕਰਾਬਾ ਬੋਟ।
ਚੱਲਦਾ ਇਹ ਚੱਲਦਾ ਖੇਤਰ।
ਕਰਾਬਾ।
ਪਹੁੰਚ ਗਏ ਆ ਮਿੱਤਰੋ ਆਪਾਂ ਆਪਣੇ ਤਿਸਿਆਨੋ ਬਾਈ ਦੇ ਮੈਗਜ਼ੀਨ ਦੇ ਵਿੱਚ। ਇਹ ਵੀ ਕਰਦੇ ਆ ਤਿਆਰੀਆਂ ਬਸ ਬੰਦ ਕਰਨ ਦੀਆਂ। ਗੱਡੀ ਆਪਾਂ ਨੇ ਆਪਣੀ ਤਿਆਰ ਕਰ ਲਈ ਹੈ, ਦੇਖੋ ਸ਼ੀਟਾਂ ਵਗੈਰਾ ਸਾਰੀਆਂ ਗੇਰਤੀਆਂ ਤੇ ਹੁਣ ਇਹਦੇ ਵਿੱਚ ਜਿੰਨੇ ਮਰਜ਼ੀ ਸਮਾਨ ਰੱਖ ਲਈਏ ਆਪਾਂ। ਲੱਗੇ ਹੋਏ ਨੇ ਕਰਤੋਨਾਂ ਦੀਆਂ ਢਾਂਗਾਂ ਮਿੱਤਰੋ, ਆਪਾਂ ਆਹ ਵਾਲੇ ਲੈ ਕੇ ਜਾਵਾਂਗੇ ਸੁਪਰ ਸਟਰੋਂਗ। ਅੱਧੀ ਰੋਮ ਨੂੰ ਸਪਲਾਈ ਕਰਦੇ ਆ ਇਹ ਵਾਲੇ ਆਪਣੇ ਤਿਸਿਆਨੋ ਬਾਈ ਹੋਣੀ। ਦੇਖੋ ਕਿੱਡਾ ਵੱਡਾ ਮੈਗਜ਼ੀਨ ਹੈ, ਕੋਈ ਇਦਾਂ ਚੀਜ਼ ਹੈ ਨਹੀਂ ਨਾ ਹੋਵੇ, ਸਭ ਕੁਝ ਉਰੇ ਮਿਲ ਜਾਂਦਾ ਹੈ। ਸਭ ਕੁਝ ਜਿਹੜਾ ਮਤਲਬ ਵੀ ਗੱਤੇ ਦਾ ਬਣਿਆ ਹੁੰਦਾ ਹੈ। ਅੱਧੀਆਂ ਚੀਜ਼ਾਂ ਤਾਂ ਮਿਲਦੀਆਂ ਜਿਹੜੀਆਂ ਕਰਤੋਨ ਪੈਕਟ ਬੰਦ ਹੁੰਦੇ ਆ ਤੇ ਅੱਧੀਆਂ ਚੀਜ਼ਾਂ ਜੋਖ ਕੇ ਮਿੱਤਰੋ ਮਿਲਦੀਆਂ। ਜੋਖ ਕੇ ਜੇ ਮਤਲਬ ਵੀ ਪਿਜ਼ਾਂਤਾ ਕਰਕੇ ਲੈਣਾ ਹੋਵੇ ਨਾ, ਬਿਲਾਂਚਾ ਦੇਖੋ ਇੱਧਰ, ਜੋਖ ਕੇ ਚੀਜ਼ ਕਰ ਤੱਕ ਉਹਦਾ ਲੈਣਾ ਹੋਵੇ। ਤੇ ਤਿਸਾਨੋ ਬਾਈ ਆਪਣੇ ਕੋਲ ਆ ਗਏ ਨੇ। ਤਿਸਾਨੋ ਬਾਈ numero sempre 2 perché io Number 2 Tiziano.
Grande. Number 2.
ਉਹ carichiamo queste cartoni Tiziano.
Oddio.
ਇਹਨੂੰ ਕਹਿੰਦੇ ਆ ਤਰਸਪਾਲੇ, ਕਹਿੰਦੇ ਆ ਤਰਸਪਾਲੇ ਇਟਾਲੀਅਨ ਦੇ ਵਿੱਚ। ਆਪਣੇ ਪੰਜਾਬੀ 'ਚ ਕੀ ਕਹਿੰਦੇ ਆ ਉਹ ਵੀ ਦੱਸਿਓ। ਤੁਸੀਂ ਕਹਿੰਦੇ ਤੇ capito?
Sì.
Tutto capito quello parlo io lì.
Io ho capito tutto.
ਇੱਧਰ ਦੇਖੋ ਫਰਗੋਨਾ ਸਾਰਾ ਲੱਦੇ ਖੜੇ। ਇਹਨਾਂ ਨੇ ਛੁੱਟੀਆਂ ਜਾਣ ਤੋਂ ਪਹਿਲਾਂ ਪਹਿਲਾਂ ਸਾਰਾ ਹੀ ਸਮਾਨ ਲੋਡ ਕਰਕੇ ਜਿਹਦਾ ਜਿਹਦਾ ਜਿੰਨਾ ਜਿੰਨਾ ਸਮਾਨ ਹੈ ਅੱਜੇ ਉੱਪਰ ਦਾ ਕਰ ਦੇਣਾ ਤੇ ਗੱਡੀਆਂ ਭੇਜਤੀਆਂ, ਭਰ ਭਰ ਭੇਜ ਰਹੇ ਨੇ ਮੁੰਡੇ, ਲੱਗੇ ਹੋਏ ਨੇ। ਆਪਾਂ ਨੇ ਸਮਾਨ ਮੇਰੇ ਤੋਂ ਲੈ ਲਿਆ, ਕਰਤੂਨ ਵੀ ਲੈ ਲਏ, ਗੁਆਂਤੇ ਗੁੰਤੇ ਸਮਾਨ ਚਾਹੀਦਾ ਆਪਾਂ ਸਾਰਾ ਲੈ ਲਿਆ। ਤੇ ਹੁਣ ਆਪਾਂ ਤਿਸਿਆਂ ਨੂੰ ਬਾਈ ਦੇਣਾ salutare ਤਿਸਿਆਂ ਨੂੰ। Grazie mille.
Grande Nagra, grazie a te.
Tiziano ਚੱਲਿਆ, Tiziano va in ferie, io no, io sempre lavoro, lui bella vita fa.
Io bella vita, 2 settimane l'anno, bella vita. Lui tutto l'anno, poi io faccio la bella vita.
Buon viaggio dai bello.
Grande Na.
Ciao belli. ਲਓ ਜੀ ਮਿੱਤਰੋ, ਆਪਾਂ ਨਿਕਲੀਏ ਫਟਾਫਟ ਬਹਿ ਕੇ। ਹੁਣ ਮਿੱਤਰੋ ਟਾਈਮ 2:20 ਹੋ ਗਏ ਆ ਤੇ ਆਪਣਾ ਰੋਟੀ ਖਾਣ ਦਾ ਸਮਾਂ ਹੋ ਗਿਆ। ਦੇਖੋ ਅੱਜ ਘਰੇ ਖਾਣ ਵਾਸਤੇ ਬਣੀ ਆ ਆਪਣੇ ਮਿਕਸ ਦਾਲ, ਦਹੀਂ ਆ ਤੇ ਨਾਲ ਰੋਟੀਆਂ। ਤੇ ਰੋਟੀ ਤੁਸੀਂ ਖਾ ਲਈ ਆਪਣੀ?
ਹਾਂਜੀ, ਬੱਚਿਆਂ ਨੇ ਵੀ ਖਾ ਲਈ, ਮੈਂ ਵੀ।
ਬੱਚਿਓ ਤੁਸੀਂ ਰੋਟੀ ਖਾ ਲਈ?
ਹਾਂਜੀ। ਕਾਲੀ।
ਰੋਟੀ ਖਾ ਲਈ ਜੀ।
ਤੂੰ ਬਾਲ ਫੇਰ ਚੇਂਜ ਕਰਤੇ ਆਪਣੇ ਓਏ।
ਉਰੇ ਆ, ਉਰੇ ਆ।
ਲਓ ਬੈਠੋ, ਖਾਓ ਰੋਟੀਆਂ। ਗੁਰਬਾਜ ਖਾਓ ਰੋਟੀਆਂ ਲਓ।
ਓਏ ਗਿਰਦਾ ਕਿ ਨਹੀਂ?
ਓਕੇ।
ਬਾਹਰ ਫਿਰ ਸੈੱਟ ਕਰ ਲੈ, ਗੰਦਾ ਹੀ ਹੋਈ
ਹੈਂ ਆ
ਗਿਰਨਾ ਜਾਈ।
ਜਾਂਦਾ ਬਾਹਰ।
ਭਾਂਡੇ ਭਾਂਡੇ ਪਏ ਇੱਥੇ ਯਾਰ, ਰੋਟੀ ਖਾ ਛੱਡਤੇ
ਉਹ ਪੈਂਸਿਲ ਆ ਗਿਆ।
ਤੀਰਾਮਿਸੂ ਖਾਧਾ ਸੀਗਾ।
ਉਰੇ ਆ।
ਹੈਂ।
ਪੈਂਸਿਲ ਆ ਗਿਆ।
ਪੈਂਥਰ ਤਾਂ ਆ ਗਿਆ, ਪੈਂਥਰ ਦੇ ਪੁੱਤ। ਮੈਂ ਗੱਲ ਹੋ ਰਿਹਾ ਪਹਿਲਾਂ, ਹੋ ਰਿਹਾ ਗੁਰਬਾਜ, ਹੋ ਰਿਹਾ ਪਹਿਲਾਂ ਇਧਰ। ਰੋਟੀ ਖਾ ਕੇ ਭਾਂਡੇ ਆਪਣੇ ਚੱਕ ਕੇ ਰੱਖਣੇ, ਠੀਕ ਹੈ ਬੇਟੇ?
ਓਕੇ।
ਇਹਨੇ ਨੀ ਖਾਧੀ, ਵੱਡਿਆਂ ਨੇ ਖਾਧੀ ਹੈ।
ਵੱਡੇ ਖਾਦੀ ਹੈ, ਵੱਡੇ ਤੁਸੀਂ ਰਹੋ, ਲਾਈਨ ਚ ਆਓ। ਆਓ ਉਰੇ, ਉਹਨੂੰ ਕੱਢੋ ਬਾਹਰ, ਦੂਜੇ ਨੂੰ ਕੱਢੋ ਬਾਹਰ।
ਵੱਡੇ ਵੀ ਆਈ।
ਦਿਲਜੋਤ ਹੈ ਰੋਟੀ ਖਾ ਕੇ ਭਾਂਡੇ ਚੱਕ ਕੇ ਮੰਮਾ ਹੈਲਪ ਕਰਨੀ, ਠੀਕ ਹੈ ਨਾਲ ਬੇਟੇ?
ਉਹ ਬੈਠਾ ਬੈਠਾ ਬੈਠਾ। ਠੀਕ ਹੈ ਜੀ, ਠੀਕ ਹੈ ਜੀ।
ਓਕੇ ਪੁੱਤਰ, ਤੁਸੀਂ ਬਸ ਕੁਛ ਨਹੀਂ ਕਰਨਾ, ਤੁਸੀਂ ਬਸ ਐਕਸ਼ਨ ਕਰਨੀ ਹੈ, ਠੀਕ ਹੈ? ਲੈ ਮਿੱਤਰੋ, ਬੋਨਾ appetito ਹੋ ਗਿਆ ਆਪਣਾ। ਇਹ ਚਮਚਾ ਦੇਸੀ ਘੀ ਦਾ ਡਾਲਾ ਹੀ ਨਹੀਂ ਆਪਨੇ।
ਹਾਂ, ਮੱਖਣ ਹੈ ਜੀ, ਦੇਸੀ ਘੀ ਖਤਮ ਹੋ ਗਿਆ, ਮੱਖਣ ਹੈਗਾ ਜੀ, ਮੱਖਣ ਤੁਸੀਂ ਖਾਂਦੇ ਨੀ ਕਿ ਬਾਹਰ।
ਖਤਮ ਹੈ। ਮੱਖਣ ਨਾ ਮੱਖਣੀ, ਉਹ ਮੱਖਣੀ ਖਰਾਬ ਕਰਦੀ ਹੈ। ਮੱਖਣੀ ਜਦੋਂ ਬੂਰੋ ਹੁੰਦੀ ਹੈ ਮਿੱਤਰੋ, ਬੂਰੋ, ਉਹ 'ਚ ਫੈਟ ਬਹੁਤ ਹੁੰਦੀ ਹੈ, ਉਹ ਨਹੀਂ, ਦੇਸੀ ਘੀ ਵਧੀਆ ਹੁੰਦਾ। ਟਾਈਮ ਦੇਖੋ ਮਿੱਤਰੋ ਕਿੰਨਾ ਘੈਂਟ ਹੋਇਆ, 19:19 ਹੋ ਗਏ ਆ ਤੇ ਆਪਾਂ ਨੇ ਆਪਣਾ ਕੰਪਿਊਟਰ ਔਨ ਕਰਤਾ। ਆਰਡਰ ਆਪਣੇ ਆ ਗਏ ਨੇ, ਇੱਕ ਅੱਧਾ ਆਰਡਰ ਆਪਾਂ ਨੇ ਕੱਢਤਾ ਆਪਣਾ। ਤੇ ਪੱਖੇ ਆਪਣੇ ਚੱਲ ਪਏ ਨੇ ਗਰਮੀ ਕਰਕੇ। ਤੇ ਕਬਾਬ ਆਪਣਾ ਅੱਧਾ ਜਿਹੜਾ ਖਤਮ ਹੋ ਗਿਆ, ਕੱਲ ਰਹਿ ਗਿਆ ਥੋੜਾ ਜਿਹਾ, ਉਹ ਆਪਾਂ ਖਤਮ ਕਰਤਾ। ਤੇ ਹੁਣ ਦੂਜਾ ਕਬਾਬ ਲਾਉਣ ਦੀ ਚੱਲਦੀ ਨੇ ਪੂਰੀਆਂ ਪੂਰੀਆਂ ਤਿਆਰੀਆਂ ਤੇ ਆਰਡਰ ਆਪਣੇ ਕਬਾਬ ਦੇ ਚੱਲਦੇ ਨੇ।
ਹਾਂਜੀ।
ਬਸ ਹੁਣ ਕੰਮ ਕਾਰ ਸਾਂਭਦੇ ਹਾਂ ਅਸੀਂ। ਬੱਚੇ ਉੱਪਰ ਉਹ ਪੁੱਛ ਕੇ ਖਾਣਾ ਪੀਣਾ ਕੁਛ ਉਹਨਾਂ ਨੇ ਤਾਂ ਬਾਅਦ ਚ ਲੇਟ ਖਾਣਗੇ।
ਬੱਚੇ ਲੇਟ ਖਾਣਗੇ, ਦੁਪਹਿਰਾ ਸਾਰਾ ਦੁਪਹਿਰਾ ਨਹੀਂ ਸੁੱਤੇ। ਹੁਣ ਮੈਂ ਜਾ ਕੇ ਦੇਖਿਆ ਗੁਰਬਾਜ ਸੌਂ ਗਿਆ, ਉਹ ਦੋ ਤਾਂ ਸੁੱਤੇ ਨਹੀਂ, ਕਹਿੰਦੇ ਅਸੀਂ ਬਹੁਤ ਰੋਕਿਆ ਵੀ ਖੇਡਣ ਚੱਲੀਏ, ਧੱਕੇ ਨਾਲ ਹੀ ਸੌਂ ਗਿਆ ਜੀ।
ਉਹ ਥੱਕੇ ਖੇਡਦੇ ਖੇਡਦੇ।
ਹਾਂ।
ਲਓ ਵੀ ਬਾਹਰ ਦਾ ਮੌਸਮ ਕੁਛ ਐਦਾਂ ਦਾ ਹੈ। ਕਰਤੋਨ ਬਣ ਰਹੇ ਨੇ, ਬਣਾ ਰਹੇ ਨੇ ਕਰਤੋਨ। ਹਰਮਨ ਸਿੰਘ ਨੂੰ ਮਿਲੋ ਇੱਧਰ।
ਤੇ ਧਰਮ ਸਿੰਘ ਹਰ ਬਣਾ ਲਿਆ ਮੱਖੀ ਪੀਜ਼ੇ। ਤੇ ਇੱਧਰ ਮਿਲੇ ਆਪਣੇ ਅੰਕਲ ਜੀ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਇਹ ਵੀ ਆਪਣੇ ਨੂੰ ਕਦੇ ਕਦੇ ਆਪਾਂ ਨੂੰ ਜ਼ਰੂਰਤ ਹੁੰਦੀ ਆ, ਆਪਾਂ ਅੰਕਲ ਨੂੰ ਫੋਨ ਕਰ ਦਿੰਦੇ ਆ। ਇਹ ਵੀ ਆਪਣੀ ਗੱਲ ਨਹੀਂ ਮੋੜਦੇ ਜਿਹੜੇ ਆਪਣੇ ਕੋਲ ਪਹੁੰਚ ਜਾਂਦੇ ਆ। ਤੁਹਾਡਾ ਬਹੁਤ ਬਹੁਤ thanks uncle ਜੀ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵੀ ਕਰਦਾ, ਹਰਮਨ ਵੀ ਕਰਦਾ। ਹਰਮਨ, thanks ਕਰ ਅੰਕਲ ਦਾ।
ਹਾਂਜੀ, ਕਿ ਮੈਂ ਤਾਂ ਬਹੁਤ ਵਾਰੀ ਕਰਦਾ ਬੱਚਾ।
ਬਹੁਤ ਬਹੁਤ ਧੰਨਵਾਦ ਜੀ।
ਇਹ ਤਾਂ ਕਹਿੰਦਾ ਮੈਂ ਤਾਂ ਬਹੁਤ ਵਾਰੀ ਕਰਦਾ, ਬਾਰ ਬਾਰ thanks ਕਰੀ ਜਾਂਦਾ ਹੈ ਨਾ। ਸਹੀ ਆ। ਤੇ ਬਾਹਰ ਹਲੇ ਮਿੱਤਰੋ ਸੂਰਜ ਦੇਵਤਾ ਖੜੇ ਨੇ। ਆਹ ਮਹੀਨਾ ਮੌਸਮ ਕੁਛ ਏਦਾਂ ਹੀ ਰਹਿਣਾ ਹੈ ਤੇ ਆਹ ਮਹੀਨੇ ਐਂਡ ਦੇ ਵਿੱਚ ਦਿਨ ਛੋਟੇ ਹੋਣੇ ਸ਼ੁਰੂ ਹੋ ਜਾਣੇ ਆ। ਸਤੰਬਰ ਦੇ ਵਿੱਚ ਤਾਂ ਏਦਾਂ ਹੀ ਦਿਨ ਆ ਜਾਣੇ ਆ ਵੀ 7:30 ਵਜੇ ਹਨੇਰਾ ਹੋ ਜਾਇਆ ਕਰਨਾ। ਫਿਰ ਅਕਤੂਬਰ ਤੋਂ ਬਾਅਦ ਚ ਨਵੰਬਰ ਦਸੰਬਰ ਦੇ ਵਿੱਚ ਤਾਂ ਜਾ ਕੇ ਏਦਾਂ ਦਿਨ ਵੀ ਆ ਜਾਂਦੇ ਆ ਵੀ 4:30 ਵਜੇ ਹਨੇਰਾ ਹੋ ਜਾਂਦਾ ਹੈ। ਤੇ ਬਾਕੀ ਜੇ ਆਪਾਂ ਕੰਮ ਕਰਨ ਦੀ ਗੱਲ ਕਰੀਏ ਤਾਂ ਅਗਸਤ ਦੇ ਮਹੀਨੇ ਵਿੱਚ ਇਟਲੀ ਵਿੱਚ ਲਗਭਗ ਸਾਰਾ ਕੁਝ ਬੰਦ ਹੋ ਜਾਂਦਾ ਹੈ। ਤੇ ਹੁਣ ਤੋਂ ਗੱਡੀਆਂ ਮਾੜੀ ਮੋਟੀ ਨਹੀਂ ਚੱਲਦੀਆਂ ਦੇਖਦੇ ਰੋਡ ਦੇ ਉੱਤੇ, ਇਹ ਤਾਂ ਚੱਲਦੀਆਂ, ਲੋਕ ਦਿਨ 'ਚ ਘੁੰਮ ਘੁਮਾ ਕੇ ਆ ਗਏ ਆ। ਤੇ ਆਹ ਟਾਈਮ ਮਾੜਾ ਮੋਟੀ ਰੌਣਕ ਮੇਲ ਹੋ ਜਾਂਦੀ ਹੈ, ਲੋਕ ਘਰ ਮੁੜੇ ਆਉਂਦੇ ਆ ਜਿਹੜੇ ਹੈਗੇ ਨੇ ਇੱਥੇ। ਅਦਰਵਾਈਜ਼ ਤਾਂ ਮੰਨ ਲਾ ਵੀ 60-70% ਲੋਕ ਛੁੱਟੀਆਂ ਕੱਟਣ ਚਲੇ ਗਏ ਨੇ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਕੰਮਕਾਰ ਵੀ ਠੰਡੇ ਨੇ, ਬਸ ਏਦਾਂ ਵੀ ਬੁੱਤਾਂ 'ਤੇ ਲਾਈ ਜਾਈਦਾ, ਦੁਕਾਨ ਖੋਲ੍ਹ ਲਈ ਦੀ ਆ, ਪਰ ਹਲੇ ਉਨਾ ਕੰਮ ਨਹੀਂ ਹੈ, ਕੰਮ ਘੱਟ ਗਿਆ, ਕਿੰਨਾ ਫਰਕ ਪੈ ਗਿਆ ਅਗਸਤ ਦੇ ਮਹੀਨੇ ਵਿੱਚ। ਵੈਸੇ ਹੀ ਕੰਮਾਂ ਦਾ ਮਿੱਤਰੋ ਫਰਕ ਪੈ ਜਾਂਦਾ ਹੈ, ਪਰ ਆਪਣੇ ਵੱਲੋਂ ਆਪਾਂ ਫੁੱਲ ਬਟਾ ਫੁੱਲ ਤਿਆਰੀ ਕਰਕੇ ਰੱਖੀ ਦੀ ਆ, ਟੇਬਲ ਵੀ ਲਾ ਕੇ ਰੱਖੀ ਦੀ ਆਪਣੀ ਤੇ ਕਰਤੂਨ ਵਗੈਰਾ ਸਾਰੇ ਬਣਾ ਕੇ ਰੱਖੀ ਦੇ ਆ, ਆਪਣੀਆਂ ਫੁੱਲ ਤਿਆਰੀ ਕਰਕੇ ਰੱਖੀ ਦੀ ਆ। ਤੇ ਆਰਡਰ ਚੱਲੀ ਜਾਂਦੇ ਬਸ। ਤੇ ਨਾਰ ਤੇ ਵੀ ਆ ਗਿਆ ਤੇ ਅਗਲਾ ਆਰਡਰ ਵੀ ਤਿਆਰ ਕਰ ਦਿਓ। ਗਰਮੀ ਬਹੁਤ ਅੰਕਲ ਜੀ ਨਾ, ਗਰਮੀ ਨਾਲੇ ਨਾਲ ਹੈ।
ਗਰਮੀ ਸਰਦੀ ਨਾਲੇ ਨਾਲ ਹੈ। ਹੂੰ।
ਤੇ ਮਿੱਤਰੋ ਅੰਕਲ ਜੀ ਵੀ ਆਪਣੇ ਵਲੌਗ ਦੇਖਦੇ ਹੁੰਦੇ ਹਨਾ, ਦੇਖਦੇ ਵਲੌਗ ਆਪਣੇ ਪਸੰਦ ਹੁੰਦੇ ਨੇ।
ਹਾਂ ਹਾਂ, ਦੇਖਦਾ ਮੈਂ, ਹਾਂ, ਬਹੁਤ ਵਧੀਆ।
ਤੇ ਅੰਕਲ ਆਪਣਾ ਸ਼ੁਭ ਨਾਮ ਦੱਸ ਦਿਓ, ਤੁਹਾਨੂੰ ਕੱਲ ਲੋਕ ਕਮੈਂਟ ਕਰਨਗੇ, ਕਹਿਣਗੇ ਅੰਕਲ ਦਾ ਨਾਂ ਕੀ ਹੈ?
ਹਾਂ, ਮੇਰਾ ਅਨਿਲ ਕੁਮਾਰ।
ਦੱਸੋ ਅੰਕਲ ਨਾਂ। ਅਨਿਲ ਕੁਮਾਰ ਅੰਕਲ ਦਾ ਨਾਂ ਹੈ। ਤੇ ਦੱਸਿਓ ਅੰਕਲ ਦਾ ਤੁਹਾਨੂੰ ਸੁਭਾਅ ਕਿਦਾਂ ਦਾ ਲੱਗਿਆ।
ਹਾਂ।
ਬਹੁਤ ਨਾਈਸ ਪਰਸਨ ਹੈ ਅੰਕਲ ਵੀ। ਗੁਰਸ਼ਾਨ ਸਿੰਘ ਆਪਣੀ ਮਿੱਤਰੋ ਪੱਗ ਬੰਨ੍ਹ ਕੇ ਰੈਡੀ ਹੋ ਗਿਆ। ਦੇਖੋ ਮੁੰਡੇ ਦੀ ਪੱਗ
ਪਰਨਾ।
ਪਾਰਕ ਤੇ ਤਾਲੂ, ਪਾਰਕ ਤੇ ਤਾਲੂ।
ਹੈ, ਬਾਲ ਕਾਹਤੇ ਕਟਾ ਲਓ, ਤੂੰ ਵੀ ਪੱਗ ਬੰਨੇ ਕਰ।
ਇੱਕ
ਹੈ ਕਹਿੰਦਾ ਬਾਲ ਕਟਾ ਲਓ ਵਾਲੇ। ਕਿੰਨੀ ਸੋਹਣੀ ਪੱਗ ਬੰਨੀ ਹੈ ਗੁਰਸ਼ਾਨ ਨੇ।
ਹੂੰ।
ਪਰਨਾ ਪੱਗ ਵਾਲੀ ਇੱਕੋ ਹੁੰਦੀ ਆ। ਉਹ ਪੁੱਤਰੀ
ਹਾਂਜੀ ਹਾਂਜੀ।
ਪਹਿਲਾਂ ਪਹਿਲਾਂ ਰੇਕ ਰੁਕ ਬੇ ਬੇ ਪੱਕ ਬੱਲਿਆ ਤਾਂ ਉਹਨੇ ਪਾਲ ਪਾਲ ਹੋਇਆ ਪਿਆ ਦਾ।
ਤੂੰ ਵੀ ਪੱਗ ਬੰਨਿਆ ਕਰ, ਠੀਕ ਹੈ?
ਮੈਂ ਤਾਂ ਪਲਟਾ ਨਹੀਂ।
ਕੱਲ ਨੂੰ ਬੰਨਿਓ, ਸਿਰ ਤੇ ਰੱਖ ਕੇ ਨਾ, ਛੋਟਾ ਜਿਹਾ ਜੂੜਾ ਰੱਖ ਕੇ, ਆਪਣਾ ਚਪੋਲਾ ਰੱਖ ਕੇ, ਪਿਆਜ਼ ਰੱਖ ਕੇ ਨਾ ਪਟਕਾ ਬੰਨਿਓ।
ਰੱਖਣ ਦੀ ਲੋੜ ਹੀ ਨਹੀਂ, ਏਦਾਂ ਹੀ ਸੈੱਟ ਆ ਜਾਣਾ। ਹਲਕਾ ਜਿਹਾ ਬੇਸ ਬਣਾ ਲਾਂਗੇ, ਇੱਕ ਛੋਟਾ ਪਰਨਾ ਪਿਆ ਮੇਰੇ ਕੋਲ।
ਸੱਟਾ ਵੀ ਏਦਾਂ ਹੀ ਬੇਸ ਬਣਾ ਲਾਂਗੇ।
ਹਾਂ,
ਨਹੀਂ ਆਟੇ ਦਾ ਪੇੜਾ ਰੱਖ ਦੇ, ਆਟੇ ਦਾ ਪੇੜਾ ਰੱਖ ਕੇ ਬਣਾ ਦੇ।
ਇਹਦੇ ਹੀ ਬੰਨਾਂਗੇ ਗੱਲ।
ਇਹਦੀ ਬੰਨਾਂਗੇ ਲੋ।
ਇਹ ਤਾਂ ਹੁਣੇ ਬੰਨ ਦਿੰਦੇ ਆ।
ਨਹੀਂ ਚੱਲ ਹੁਣ ਕਾਹਨੂੰ, ਹੁਣ ਪੀਜ਼ਾ ਪੂਜ਼ਾ ਖਾਣਾ, ਹੁਣ ਤਾਂ ਵਾਲ ਵੂਲ ਸੈੱਟ ਕਰਕੇ ਆਏ, ਕਾਹਨੂੰ ਹਿਲਾਉਣੇ ਆ ਵਿਚਾਰੇ ਦੇ ਹਨਾ।
ਨਹੀਂ, ਮੈਂ ਬੰਨ ਦਿੰਦਾ, ਮੈਨੂੰ ਆਉਂਦੀ ਹੈ।
ਨਹੀਂ ਬੰਨ ਤਾਂ ਲੈਣਾ, ਹੁਣ ਤਾਂ ਮੈਂ ਕਿਹਾ ਲਾਇਆ ਵਾ ਕੁਛ ਸਾਰੇ ਲੱਗਦਾ ਵਾਲਾਂ ਨੂੰ ਹਨਾ।
ਨਾ, ਕੋਈ ਨਾ।
ਤੁਸੀਂ ਲਾਇਆ ਵਾ?
ਇਹ ਨੇਚਰਲੀ ਹੋਏ ਨੇ।
ਇਹ ਤੁਹਾਡੀ ਬਿਊਟੀ ਨੇਚਰਲੀ ਇੰਨੀ ਬਿਊਟੀ ਆ।
ਤੂੰ
ਕੀ ਖਾਣਾ, ਕਿਹੜਾ ਪੀਜ਼ਾ ਖਾਣਾ ਵੇ ਤੁਸੀਂ?
ਮਰ ਕੇ ਰੀਤਾ।
ਮਰ ਗਈ ਤਾਂ ਖਾਣਾ ਹੈ? ਕਿਹੜਾ ਪੀਜ਼ਾ ਖਾਣਾ ਦਿਲਜੋਤ?
ਹਾਂਜੀ, ਇਹਨੂੰ ਪੁੱਛੋ।
ਕਿਹੜਾ ਪੀਜ਼ਾ ਖਾਣਾ?
ਮੈਂ ਕਿਹਾ ਇਹ ਨੇਚਰਲੀ ਚਿੜੀ ਨੇ ਘੋਂਸਲਾ ਬਣਾਇਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮਿੱਤਰੋ ਟਾਈਮ ਦੇਖੋ ਕਿੰਨਾ ਹੋ ਗਿਆ। ਟਾਈਮ 8:43 ਹੋ ਗਿਆ, 9 ਵੱਜ ਗਏ ਆ। ਤੇ ਸ਼ਹਿਰ ਦੇ ਵਿੱਚ ਨਾ
ਆਵਾ
ਸੁੰਨੋ ਸਨ ਪਈ, ਐਨ ਸਨਾਟਾ ਛਾਇਆ ਵਾ, ਸਨਾਟਾ।
ਆਪਣੇ ਬਾਪ ਨੇ ਬਾਪ।
ਛੁੱਟੀਆਂ ਹੀ ਛੁੱਟੀਆਂ। ਉਹ ਕੱਲੇ ਤੁਸੀਂ ਛੁੱਟੀਆਂ ਕੱਟਣ ਨਹੀਂ ਆਏ ਵੇ, ਸਾਡੇ ਸ਼ਹਿਰ ਦੇ ਬੱਚੇ ਵੀ ਛੁੱਟੀਆਂ ਕੱਟਣ ਚਲੇ ਗਏ।
ਅਰੇ ਸੁਣੇ ਇੱਕ ਚੀਜ਼ ਦਿਖਾਣਾ ਰੋਏ, ਆ ਚੀਜ਼ ਫੜੀ ਜਿਵੇਂ ਉੱਦਾਂ ਫੜੀ ਦੀ ਇੱਥੇ ਆ ਫਿਰ ਹੱਥ ਰੱਖੀ, ਆਹ ਲਟਕ ਗਿਆ।
ਸੱਟ ਨਾ ਵਜੇ ਪੁੱਤ, ਸੱਟ ਨਾ ਵਜੇ ਵੀ ਦੇ ਮੇਰੇ ਪਿੱਛੇ ਸੱਟ ਨਾ ਵਜੇ।
ਚੱਲ ਅਲਾ
ਇਹਦਾ ਬਹੁਤ ਪੱਕਾ ਹੈ। ਦੇਖੀ ਨੇ ਹੁਣ, ਦੇਖੀ ਬੈਠ ਕੇ ਮਾਰੂਗਾ, ਦੇਖੀ ਕਿੰਨੇ ਬੈਠ ਕੇ ਮਾਰ ਕੇ ਦਿਖਾਏਗਾ ਮੈਨੂੰ?
ਕੀ?
10 ਬੈਠ ਕੇ ਮਾਰ ਕੇ, 10 ਬੈਠ ਕੇ ਮੈਂ ਇੱਥੇ ਬਹਿਣਾ।
ਮੈਂ ਹੀ ਮਾਰ ਦੇ ਫਿਰ।
ਚੱਲ
ਦੇ ਦੂੰ ਯਾਰ।
ਇਕਰਾ।
ਆਇਓ। ਹਾਂ ਇੱਕ ਨਾ, ਚੱਲ 2 3, ਇੱਕ ਨਹੀਂ, ਪੂਰਾ ਖੜਾ ਹੋਣਾ ਤੇ ਪੂਰਾ ਬਹਿਣਾ।
ਤੂੰ ਗੱਬੇ, ਤੂੰ ਗੱਬੇ। ਇੱਥੇ ਤੂੰ ਉੱਥੇ ਖੜ, ਦੱਸੋ ਬੈਠ ਕੇ ਲਾਉਣੀ ਹੈ, ਦੱਸੋ ਨਹੀਂ। ਚਲੋ।
ਚੱਲ ਉਹਦਾ ਉਹ ਕਰਦਾ ਉਹਨੇ, ਮੈਸੇਜ ਕਰਦਾ ਉਹਨੇ, ਉਹਨੇ ਆਰਡਰ ਕਰਤਾ ਹੁਣ ਤਾਂ ਮੈਸੇਜ ਕੀਤਾ ਉਹਨੇ।
ਓਏ
ਓਕੇ।
ਚੱਲ 1,
ਆਈ ਆ ਦੇ ਦਾਦਾ।
ਲੈ ਉਹੀ ਟੱਪੀ ਜਾਂਦਾ। ਪੂਰਾ ਬੈਠੋ ਥੱਲੇ ਨਾ,
ਇੱਥੇ ਅੱਧਾ ਬੈਠ ਹੁੰਦਾ ਹੁੰਦਾ ਵੀ ਤਾਂ ਹੋ ਜਾਣਾ।
ਬੈਠ ਥੱਲੇ, ਜ਼ਿਆਦਾ ਥੱਲੇ ਬਹਿਣਾ ਨਾ, ਤੁਹਾਡੀਆਂ ਅੱਡੀਆਂ ਚੱਕੀਆਂ ਨਹੀਂ ਹੋਣੀ ਚਾਹੀਦੀ, ਠੀਕ ਹੈ?
ਹਾਂਜੀ। ਅੱਛਾ।
ਹਾਂ ਇਦਾਂ, ਤੇ ਹੱਥ ਆਪਣੇ ਪਿੱਛੇ, ਆਪਣੇ ਗਿੱਚੀ ਰੱਖੋ ਪਿੱਛੇ, ਇਹ ਇੱਥੇ।
ਓਏ
ਹਾਂ ਚਲੋ ਬੈਠੋ ਹੁਣ। ਐਦਾਂ ਵੀ ਢੂਹੀ ਦੇ ਵਿੱਚ ਬੈਂਡ ਨਹੀਂ ਪੈਂਦਾ ਹੈਗਾ, ਲੱਕ ਸਿੱਧਾ ਰਹਿੰਦਾ।
ਠੀਕ ਹੈ ਜੀ।
ਕੋਈ ਸਭ ਠੀਕ ਹੈ ਜੀ।
ਕੈਮਰੇ ਦੋ ਕੁ ਹੋਰ ਮੰਗਾਓ, ਕੱਲੇ ਕੱਲੇ ਪਰ ਫੋਕਸ ਕਰੋ।
ਨਾ ਤਿੰਨੇ ਉਹਨੇ ਵੀ ਪੂਰੇ ਰਹਿਣ ਵਾਲੇ।
ਓਏ ਮੈਂ ਤਾਂ ਰੱਖ ਲਿਆ, ਮੈਂ ਰੱਖ ਲਿਆ।
ਓਏ ਹੈ ਲੱਤਾਂ ਥੱਕ ਗਈਆਂ। ਲੈ ਕੋਚ ਸਾਹਿਬ ਲਓ ਆਸ਼ੀਰਵਾਦ ਲਓ, ਕੋਚ ਸਾਹਿਬ ਆਸ਼ੀਰਵਾਦ ਲਓ, ਮੱਥਾ ਟੇਕੋ ਕੋਚ ਸਾਹਿਬ ਨੂੰ।
ਕਾਟੀ ਕਾਟੀ ਕਾਟੀ।
ਮੇਰੀ ਤਾਂ ਹੋ ਗਈ 10।
10 ਪੂਰੀ ਹੋ ਗਈਆਂ। ਲੈ ਬਾਈ ਤੂੰ ਥੱਕ ਗਿਆ?
ਮੇਰੇ ਤਾਂ 10 ਤੋਂ ਵੱਧ ਹੀ ਮੇਰੀ।
ਥੱਕ ਗਿਆ ਬਸ। ਜਿੰਨੇ ਬੈਠ ਕੇ ਤੈਂ ਮਾਰੀ ਨਾ, ਇਹ ਤੋਂ ਪਤਾ ਪੈਂਥਰ ਮਾਰ ਦਿੰਦਾ।
ਪੈਂਤਰ ਸਾਈਕਲ ਬਾਤ ਹੋਤੇ
ਉਹ ਤਾਂ ਹੁਣ ਹਟ ਗਿਆ, ਉਹ ਤਾਂ ਡੰਡ ਵੀ ਮਾਰ ਦਿੰਦਾ ਉਹ।
ਨਾ, ਪੈਂਤਰ ਸਾਈਕਲ ਬਾਤ ਹੋਤੇ।
ਇਹਨੂੰ ਖਿਲਾ ਸੁਪਲੀ ਸਮਝ ਕੇ ਗੁਰਬਾਜ ਨੂੰ ਪੀਜ਼ੇ ਖਾਣਾ ਹੈ?
ਹਾਂਜੀ, ਕਹਿੰਦੇ ਪੀਜ਼ਾ ਖਾ ਲੈਣਾ ਜੀ ਅਸੀਂ।
ਸਿੱਧੇ ਪੀਜ਼ਾ ਖਾਣਾ ਹੈ? ਲੈ ਇੱਕ ਸੁਪਲੀ, ਇੱਕ ਸੁਪਲੀ।
ਇਹਦੀ ਬੈਠਕ ਦਾ ਨਾਮ ਇੱਕ ਸੁਗਲੀ, ਇੱਕ ਸੁਗਲੀ।
ਹੁਣ ਟਾਈਮ ਮਿੱਤਰੋ 22:41 ਹੋ ਗਿਆ, 10:45 ਹੋ ਗਏ ਆ। ਤੇ ਆਪਣੇ ਫੌਜੀ ਸਾਹਿਬ ਵੀ ਆਪਣੇ ਪਹੁੰਚੇ ਹੋਏ ਨੇ, ਮਿਸਟਰ ਦਨੀਲੋ ਛੁੱਟੀਆਂ ਕੱਟ ਕੇ ਆਪਣੇ ਆਇਆ ਹੋਇਆ। ਉਹ ਜੀ ਤੁਰਾ ਤੋਂ ਜੀ ਨੂੰ
No, oggi fino al lavoro.
ਅੱਜ ਲਵੋਰ ਖਤਮ ਕੀਤੀ ਇਹਨੇ ਤੇ ਹੁਣ ਜਾਣਾ ਛੁੱਟੀਆਂ ਪਰ।
Calabrisella my second house.
ਕਹਿੰਦਾ ਕੱਲਾ ਪਿਛਲਾ ਮੇਰਾ ਦੂਜਾ ਘਰ ਹੈ ਮੇਰਾ। ਤੇ ਬਾਕੀ ਮਿੱਤਰੋ ਤੇ ਪੀਜ਼ਾ ਪੂਜ਼ਾ ਬੱਚਿਆਂ ਨੇ ਤਾਂ ਖਾ ਲਿਆ ਹਨਾ, ਖਾ ਲਿਆ ਬੱਚੇ ਪੀਜ਼ਾ?
ਹਾਂਜੀ ਹਾਂਜੀ, ਬੱਚਿਆਂ ਨੇ ਖਾ ਲਿਆ।
ਬੱਚਿਆਂ ਨੇ ਪੀਜ਼ੇ ਖਾ ਲਏ ਨੇ ਆਪਣੇ ਜਿਹੜੇ ਪਸੰਦ ਹੈ। ਗੁਰਬਾਜ ਦੇ ਮਰਗੀ ਦਾ ਬਹੁਤ ਜ਼ਿਆਦਾ ਪਸੰਦ ਹੈ। ਨਿਆਣੇ ਚਾਵਲ ਚਾਵਲ ਪੀਜ਼ਾ ਖਾਂਦੇ ਹਾਲ ਤਾਂ ਨਵੇਂ ਨਵੇਂ ਆਏ ਨਾ 2-3 ਦਿਨ, ਉਹਨੂੰ ਜਦ ਲਗਾਤਾਰ ਰਹਿਣਾ ਬਾਅਦ ਚ ਉਹਨਾਂ ਨੂੰ ਵੀ ਅੱਕ ਜਾਣਾ ਚੀਜ਼ ਤੋਂ ਹਨਾ।
ਹਾਂਜੀ।
ਜਦੋਂ ਅਸੀਂ ਕਦੇ ਕਦੇ ਪੀਜ਼ਾ ਖਾਂਦੇ ਹਾਂ ਹੁਣ ਜਿਹੜੇ ਕੰਮ 'ਚ ਆਪਾਂ ਰਹਿੰਦੇ ਹੁੰਦੇ ਆ ਉਹ ਫਿਰ ਲਗਾਤਾਰ ਆਪਣੀ ਖੁਸ਼ਬੂ ਦੇ ਨਾਲ ਹੀ ਬੰਦਾ ਫਿਰ ਥੋੜ੍ਹਾ ਜਿਹਾ ਉਹ ਵਾਲਾ ਵੀ ਹੋ ਜਾਂਦਾ, ਅੱਕ ਜਾਂਦਾ ਬੰਦਾ ਹਨਾ।
ਹਾਂਜੀ।
ਤੇ ਬੱਚੇ ਹਾਲੇ ਅੱਕੇ ਨਹੀਂ ਹੈਗੇ, ਹਾਲੇ ਲਗਾਤਾਰ ਉਹਨਾਂ ਦੀ ਚੱਲਦੀ ਆ, ਉਹਨਾਂ ਦਾ ਪੀਜ਼ਾ ਹੀ ਪੀਜ਼ਾ ਹੋ ਰਿਹਾ ਉਹਨਾਂ ਦਾ।
ਤੇ ਆਪਾਂ ਕੁਝ ਖਾਂਦੇ ਪੀਂਦੇ ਆ, ਬਣਾਉਂਦੇ ਆ ਕੁਝ, ਖਾਂਦੇ ਰੋਟੀ ਪਾਣੀ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਮਿੱਤਰੋ ਤੇ ਪਸੰਦ ਆਇਆ ਹੋਊਗਾ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।